ਆਪਾਂ ਦੇਖਿਆ ਕਿ ਰੰਗਦਾਰੀ ਦੀਆਂ ਜਿਹੜੀਆਂ ਕਾਲਸ ਆਉਂਦੀਆਂ ਨੇ, ਫੋਨ ਕਾਲਾਂ ਆਉਂਦੀਆਂ ਨੇ, ਉਹ ਨੇਤਾਵਾਂ ਨੂੰ, ਕਦੇ ਗਾਇਕਾਂ ਨੂੰ ਆਉਂਦੀਆਂ ਰਹੀਆਂ, ਤੇ ਪਰ ਹੁਣ ਤਾਂ ਕਹਿੰਦੇ ਕਿ ਪੁਲਸ ਵਾਲਿਆਂ ਨੂੰ ਵੀ ਕਾਲਸ ਆਉਂਦੀਆਂ ਨੇ, ਥ੍ਰੈਟ ਕਾਲਸ ਆਉਣੀਆਂ ਸ਼ੁਰੂ ਹੋ ਗਈਆਂ। ਮਾਝੇ ਦੇ ਵਿੱਚ ਇੱਕ ਪਿੰਡ ਦੀ ਖਬਰ ਹੈ ਇਹ, ਥੋੜ੍ਹਾ ਇਹਨੂੰ ਵੀ ਸਪਸ਼ਟ ਕਰਿਓ ਜੀ।
ਦੇਖੋ, ਜਿਹੜਾ ਰੰਗਦਾਰੀ ਦਾ ਉੱਥੇ ਸਿਲਸਿਲਾ ਚੱਲਦਾ ਪਿਆ ਨਾ,
ਹੂੰ।
ਇਹ ਮਾਝੇ 'ਚ ਰਹਿਣ ਵਾਲਾ ਬੰਦਾ ਹੀ ਮਹਿਸੂਸ ਕਰਦਾ ਤੇ ਜਾਂ ਉਹ ਹੀ ਤੁਹਾਨੂੰ ਇਹਦਾ ਵਿਖਿਆਨ ਕਰ ਸਕਦਾ ਜੀ।
ਚੰਗੀ ਤਰ੍ਹਾਂ ਦੱਸ ਸਕਦਾ, ਬਿਲਕੁਲ।
ਸੁਖਮ ਸਾਹਿਬ, ਉੱਥੇ ਤੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਸ਼ਾਇਦ ਪਿਛਲੇ 7-8 ਦਿਨਾਂ ਦੇ ਵਿੱਚ ਹੀ 10-15 ਕਾਰੋਬਾਰੀਆਂ ਨੂੰ ਥ੍ਰੈਟ ਕੀਤਾ ਗਿਆ, ਜਿਹਦੇ 'ਚ ਵਕੀਲ ਤੇ ਡਾਕਟਰ ਵੀ ਸ਼ਾਮਲ ਹਨ।
ਹੂੰ। ਮਤਲਬ ਕੋਈ ਵੀ ਨਹੀਂ ਛੱਡ ਰਹੇ, ਜਿੱਧਰ ਨੂੰ ਟਾਰਗੇਟ ਹੁੰਦਾ ਹੈ ਕਰੋ।
ਕਿਉਂਕਿ ਦੇਖੋ, ਗੱਲ ਕੀ ਹੈ ਕਿ ਉੱਥੇ ਅੱਡ ਅੱਡ ਨਾਮ ਨੇ,
ਹੂੰ।
ਜਾਂ ਕਹਿ ਲਓ ਕਿ ਉਹਨਾਂ ਦੇ ਆਪਣੇ ਗਰੋਹ ਚੱਲ ਰਹੇ ਨੇ, ਜਾਂ ਹਾਂ ਬਿਲਕੁਲ, ਲੰਡਾ, ਪ੍ਰਭ ਦਾਸੂਵਾਲੀਆ, ਠੀਕ ਹੈ ਜੀ, ਇੱਕ ਦੋ ਹੋਰ ਨੇ, ਸੱਤਾ ਨੌਸ਼ਹਿਰੇ ਵਾਲਾ।
ਸਰਗਰਮ ਗਰੋਹ ਹੈ ਜਿਹੜੇ ਉੱਥੇ। ਹੂੰ। ਜੀ। ਹੂੰ।
ਇਸ ਤਰ੍ਹਾਂ ਮਤਲਬ ਕਿ ਉਸ ਸੰਨ ਦੇ ਵਿੱਚ ਇਹ ਘਟਨਾਵਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮੁਕਾਬਲੇਬਾਜ਼ੀ ਦੇ ਤੌਰ ਤੇ ਹੀ ਵੱਧ ਰਹੀਆਂ ਨੇ ਕਿ ਉਹ ਉਹਦੇ ਤੋਂ ਅੱਗੇ ਲੰਘ ਜਾਵੇ, ਉਹਦੇ ਤੋਂ ਲੰਘ ਜਾਵੇ।
ਹੂੰ ਜੀ, ਬਿਲਕੁਲ। ਉਹਨਾਂ ਨੂੰ ਐਂ ਕਿ ਸਾਡਾ ਨਾਮ ਬਣ ਜੇ, ਸਾਡਾ ਨਾਮ ਬਣ ਜੇ, ਬਿਲਕੁਲ।
ਨਹੀਂ, ਨਾ ਜਦੋਂ ਬਣਿਆ ਹੋਏਗਾ ਤਦ ਹੀ ਪੈਸੇ ਮਿਲਣੇ ਤੁਹਾਨੂੰ।
ਹੂੰ।
ਇਹ ਦੁਨੀਆ ਹੀ ਐਸੀ ਹੈ ਨਾ, ਜਦ ਨਾਂ ਨਹੀਂ ਬਣਾਉਣਾ ਹੁੰਦਾ ਇਹਦੇ 'ਚ।
ਜੀ। ਇਹ ਗਰੋਹਾਂ ਦੇ ਵਿੱਚ ਜੀ।
ਨਹੀਂ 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 ਨਹੀਂ, ਇੱਥੇ ਤੁਸੀਂ ਥੋੜਾ ਜਿਹਾ ਕਰੈਕਟ ਕਰ ਲਓ।
ਹੂੰ।
ਨਾਂ ਬਣਾਉਣਾ ਨਹੀਂ ਹੁੰਦਾ, ਬਦਨਾਮ ਹੋਣਾ ਹੁੰਦਾ ਹੈ।
ਉਹ ਬਸ ਸਹੀ ਗੱਲ ਹੈ, ਮਸ਼ਹੂਰ ਤੇ ਬਦਨਾਮ 'ਚ ਫਰਕ ਥੋੜ੍ਹਾ ਜਿਹਾ ਇੰਨਾ ਕੀ ਹੁੰਦਾ ਜੀ।
ਨਾਮ ਤਾਂ ਫਰਕ ਹੈ ਨਾ। ਜਦ ਮਤਲਬ ਕਿ ਕੋਈ ਨਾਂ ਬਦਨਾਮ ਹੋ ਕੇ ਇੱਕ ਦਹਿਸ਼ਤ ਦਾ ਪਰਨਾਮ ਬਣ ਜਾਂਦਾ ਹੈ, ਪ੍ਰਤੀਕ ਬਣ ਜਾਂਦਾ ਹੈ, ਤਾਂ ਫਿਰ ਬਿਜ਼ਨਸ 'ਚ ਕਨਵਰਟ ਹੋ ਜਾਂਦਾ ਹੈ ਸਰ।
ਹੂੰ। ਜੀ। ਹੂੰ। ਬਿਲਕੁਲ।
ਤਾਂ ਵੋਟਾਂ ਦਾ ਬਿਜ਼ਨਸ ਵੀ ਹੈ, ਪੈਸਿਆਂ ਦਾ ਵੀ ਹੈ।
ਹੂੰ।
ਤਾਂ ਮਤਲਬ ਕਿ ਇੱਥੋਂ ਤੱਕ ਹਾਲਤ ਹੋਈ ਹੈ ਕਿ ਲੋਕ ਆਪਣੀ ਪ੍ਰਾਈਵੇਟ ਸਿਕਿਉਰਿਟੀ ਹਾਇਰ ਕਰ ਰਹੇ ਨੇ
ਪ੍ਰਾਈਵੇਸੀ। ਹੂੰ।
ਮਾਝੇ ਦੇ ਵਿੱਚ, ਕਿਉਂਕਿ ਪੁਲਿਸ ਹਰੇਕ ਬੰਦੇ ਨੂੰ ਸਿਕਿਉਰਿਟੀ ਕਿੱਥੋਂ ਦੇਵੇ?
ਹੂੰ ਹੂੰ ਹੂੰ।
ਇੱਥੋਂ ਤੱਕ ਕਿ ਮਾਝੇ ਦੇ ਨਾਲ ਜੁੜੇ ਮਾਮਲੇ ਕੁਝ ਅਸੀਂ ਹੁਣ ਕੋਈ ਜ਼ਿਆਦਾ ਸਿਕਿਉਰਿਟੀ, ਤੁਹਾਨੂੰ ਪਤਾ ਹੈ ਕਿ ਮਤਲਬ ਕਿ ਇਸ ਤਰ੍ਹਾਂ ਦੀ ਸਿਕਿਉਰਿਟੀ ਨਾਲ ਜੁੜਿਆ ਮਸਲਾ, ਪ੍ਰਾਈਵੇਸੀ ਨਾਲ ਜੁੜਿਆ ਮਸਲਾ ਨਾ ਜ਼ਿਆਦਾ ਰਿਵੀਲ ਨਹੀਂ ਕਰਦੇ।
ਆਪਾਂ ਬਾਹਲਾ ਬਿਲਕੁਲ ਖੋਲ੍ਹ ਕੇ ਨਹੀਂ ਕਰਦੇ ਆਪਾਂ ਗੱਲ ਜੀ।
ਇਸ ਤਰ੍ਹਾਂ ਦੇ ਮੈਂ ਮਾਮਲੇ ਸੁਣੇ ਸਾਹਿਬ ਕਿ ਇਧਰੋਂ ਮਨਾਹੀ ਹੋਈ ਤੇ ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਕਿਸੇ ਬਾਹਰਲੇ ਮੁਲਕ 'ਚ ਬੈਠੇ ਸਨ, ਉਹਨਾਂ ਨੂੰ ਉੱਥੇ ਵੀ ਟਾਰਗੇਟ ਕੀਤਾ ਗਿਆ ਹਿਸਾਬ ਲਾ ਲਓ।
ਹੂੰ। ਹੂੰ।
ਤੇ ਗਾਂਹ ਕੈਨੇਡਾ 'ਚ ਤੇ ਸਿਕਿਉਰਿਟੀ ਅਸਲੋਂ ਹੀ ਨਹੀਂ ਮਿਲਦੀ,
ਬਿਲਕੁਲ। ਉੱਥੇ ਤੇ ਹੋਰ ਵੀ ਔਖਾ ਕੰਮ ਹੈ, ਬਿਲਕੁਲ।
ਜਾਂ ਹੋਰ ਕਿਸੇ ਦੇਸ਼ ਦੇ ਵਿੱਚ ਸਿਕਿਉਰਿਟੀ ਐ ਨਹੀਂ ਨਾ ਮਿਲ ਜਾਂਦੀ।
ਹੂੰ। ਜੀ, ਜਿਵੇਂ ਆਪਣੇ ਮਿਲ ਜਾਂਦੀ ਹੈ।
ਮਤਲਬ ਕਿ ਇਸ ਤਰ੍ਹਾਂ ਦੇ ਵੀ ਮਾਮਲੇ ਆਏ ਸਾਹਮਣੇ।
ਹੂੰ।
ਤਾਂ ਆਹ ਤਾਂ ਜੱਗੋਂ ਤੇਰਵੀਂ ਹੋਈ ਪਈ। ਕੱਲ ਦੱਸਦੇ ਆ ਕਿ ਕੋਈ ਬੰਦਾ ਜਿਹੜਾ ਸੀਗਾ ਬੈਠਾ ਆਪਦਾ ਵਿਚਾਰਾ ਕੰਮ ਕਾਰ ਕਰਦਾ ਸੀਗਾ, ਪੁਲਿਸ ਦੇ ਵਿੱਚ ਸੀ, ਬੇਟਾ ਵੀ ਉਹਦਾ ਬਾਹਰ ਚਲਾ ਗਿਆ, ਭਰਾ ਵੀ ਉਹਦਾ ਸ਼ਾਇਦ ਯੂਰਪ ਦੇ ਵਿੱਚ ਸੀ।
ਹੂੰ। ਜੀ।
ਤੇ ਕਮਾਲ ਇਹ ਹੋਈ ਕਿ ਉਹਨੂੰ ਰੰਗਦਾਰੀ ਦੀ ਕਾਲ ਆ ਗਈ ਪੁਲਿਸ ਵਾਲੇ ਨੂੰ। ਉਹ ਕਹਿੰਦੇ ਲਿਆ ਭਾਈ, ਉਹਨੇ ਦਿੱਤੇ ਨਹੀਂ ਤੇ ਫਾਇਰਿੰਗ ਹੋ ਗਈ।
ਹੂੰ। ਆਈ ਹੈ, ਆਈ ਹੈ।
ਹਿਸਾਬ ਲਾ ਲਓ। ਨਹੀਂ ਤੇ ਪਤਾ ਕੀ ਹੁੰਦਾ ਕਿ ਇਸ ਤਰ੍ਹਾਂ ਦੇ ਜਿਹੜੇ ਜੇਲ੍ਹ ਮਹਿਕਮੇ 'ਚ ਹੁੰਦੇ ਆ, ਛੇਤੀ ਕੀਤੇ ਉਹਨਾਂ ਨਾਲ ਤੇ ਕ੍ਰਿਮੀਨਲ ਵਿਗਾੜਦੇ ਨਹੀਂ ਵੀ ਕੱਲ੍ਹ ਨੂੰ ਯਾਰ ਫੜੇ ਗਏ ਤਾਂ ਇਹ ਬੰਦੇ ਕੰਮ ਆ ਜਾਂਦੇ ਨੇ।
ਵਿਗਾੜਦੇ ਨੇ। ਹੂੰ। ਜੀ ਜੀ ਜੀ।
ਤਾਂ ਇੱਥੇ ਤਾਂ ਪੂਰਾ ਕੰਮ ਵਿਗਾੜਾ ਪੁਆੜਾ ਜਿਹੜਾ ਉਹ ਚੱਲੀ ਜਾਂਦਾ ਹੈ ਹਿਸਾਬ।
ਹੂੰ।
ਹੋਰ ਵੀ ਆ ਕਈ ਗੱਲਾਂ ਨੇ। ਉਹ ਇੱਕ ਇੱਥੇ ਕਪੂਰਥਲੇ ਤੋਂ ਵਿਚਾਰੇ ਪ੍ਰਮੋਟਰ ਨੇ ਕਬੱਡੀ ਦੇ,
ਜੀ।
ਮੈਂ ਉਹਨਾਂ ਬਾਰੇ ਵੀ ਕੱਲ੍ਹ ਸੁਣ ਰਿਹਾ ਸੀ, ਉਹਨਾਂ ਨੇ ਟੂਰਨਾਮੈਂਟ ਕਰਾਉਣਾ, ਟੂਰਨਾਮੈਂਟ ਕਰਵਾਉਣ ਆਏ ਨੇ
ਹੂੰ। ਤੇ ਉਹਨਾਂ ਤੋਂ ਪੈਸੇ ਮੰਗੀ ਜਾਂਦੇ।
ਮਾਰਚ ਦੇ ਵਿੱਚ ਟੂਰਨਾਮੈਂਟ। ਹਾਂਜੀ, ਪੈਸੇ ਡਿਮਾਂਡ ਆ ਗਈ ਆ।
ਲਓ।
ਉਹ ਕਹਿੰਦੇ ਵੀ ਅਸੀਂ ਚੰਗੇ ਲੋਕ ਸਹੀ ਸਹੀ ਪਾਸੇ ਲਾਉਣ ਡਏ ਆ ਬਈ।
ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਦੀਆਂ ਕਹਾਣੀਆਂ ਸਭ ਬਹੁਤ ਡਰਾਉਂਦੀਆਂ ਨੇ। ਪੰਜਾਬ ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਬਣਿਆ
ਹੂੰ, ਬਿਲਕੁਲ ਬਿਲਕੁਲ। ਇੱਕ ਮਿੱਤਰ ਇੱਥੇ ਕਹਿ ਰਹੇ ਨੇ ਕਿ ਕੁਲਵਿੰਦਰ ਸਿੰਘ ਜੀ ਕਹਿ ਰਹੇ ਕਿ ਮਾਲਵੇ ਦੇ ਵਿੱਚ ਵੀ ਫਿਰੌਤੀ ਦੀਆਂ ਕਾਲਾਂ ਬਹੁਤ ਆਉਣ ਲੱਗ ਗਈਆਂ ਨੇ। ਸੋ ਆਪਾਂ ਇਕੱਲਾ ਇੱਕ ਪਾਸਾ ਨਹੀਂ ਕਹਿ ਸਕਦੇ ਮਾਲਵਾ ਮਾਝਾ ਨਾ।
ਆ। ਮਾਲਵਾ ਫਿਰ ਬਹੁਤ ਵੱਡਾ, ਹੁਣ ਸਾਨੂੰ ਇਹ ਨਹੀਂ ਪਤਾ ਕਿ ਖਾਸ ਖਾਸ ਕਿਹੜਾ ਇਲਾਕਾ ਹੈ, ਪਰ ਅੱਗੇ ਵੀ ਆਪਾਂ ਦੇਖਿਆ ਮੂਸੇ ਵਾਲੇ ਹੱਤਿਆਕਾਂਡ ਤੋਂ ਬਾਅਦ ਬਹੁਤ ਤੇਜ਼ੀ ਨਾਲ ਮਾਲਵੇ 'ਚ ਇਹ ਡਿਮਾਂਡਾਂ ਆਈਆਂ ਸਨ ਜੀ।
ਜੀ ਜੀ। ਹੂੰ। ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਬਿਲਕੁਲ ਮਿੰਟੂ ਜੀ, ਇੱਕ ਮਿੱਤਰ ਜੱਟ ਔਨ ਫਾਇਰ ਜੀ ਕਹਿ ਰਹੇ ਕਿ Punjab Police ਤਾਂ ਕਹਿੰਦੇ ਹੱਥ ਖੜ੍ਹੇ ਕਰ ਗਈ ਹੈ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ। ਔਰ ਚਲੋ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ Punjab Police ਹੱਥ ਖੜ੍ਹੇ ਕਰ ਗਈ ਹੈ, ਮਾਹੌਲ ਪੰਜਾਬ ਦਾ ਇਹੋ ਜਿਹਾ ਹੋ ਗਿਆ ਵੀ ਆਪਣੇ ਜਿਹੜੇ DTO ਸਾਹਿਬ ਹੈ ਉਹ ਵੀ ਹੱਥ ਖੜ੍ਹੇ ਕਰੀ ਜਾਂਦੇ ਆ। ਉਹ ਕਹਿੰਦੇ ਵੀ ਭਾਈ ਸਾਡੇ ਤੋਂ ਨਹੀਂ ਸਾਂਭਦਾ ਕੰਮ, ਤੁਸੀਂ ਆਪੇ ਸਾਂਭੋ। ਇਹ ਕੀ ਮਸਲਾ ਹੈ ਮਿੰਟੂ ਜੀ, ਇੰਨਾ ਕਿਹੜਾ ਖਲਾਰਾ ਪੈ ਗਿਆ ਹੁਣ?
ਜੀ ਬਿਲਕੁਲ ਹਰਜੀਤ ਜੀ, ਬਿਲਕੁਲ ਤੁਸੀਂ ਉਹ ਜਿਹੜਾ ਨਾਮ ਲਿਆ ਜੀ ਨਾ ਸ਼ੁਕਲਾ ਦਾ, ਸਹੀ ਲਿਆ।
ਹੂੰ।
ਦੇਖੋ ਜਿਹੜਾ DTO ਵਾਲਾ ਮਸਲਾ, ATO, ਗੱਲ ਇਹ ਆ ਕਿ ਇਹਨਾਂ ਨੇ ਸਵਾਲ ਚੁੱਕੇ ਨੇ ਆਪਦੀ ਸਿਕਿਉਰਿਟੀ ਨੂੰ ਲੈ ਕੇ, ਵੀ ਜਿੰਨੇ ਵੀ DTO ਖੜਦੇ ਆ ਜਾਂ ATO ਖੜਦੇ ਆ, ਆਹ ਸੜਕਾਂ ਤੇ ਜਿਹੜੇ ਚਲਾਨ ਚਲੂਨ ਕੱਟਦੇ ਆ, ਟਰੱਕਾਂ ਵਾਲਿਆਂ ਦਾ ਤਾਂ ਬਈ ਬੁਰਾ ਹਾਲ ਹੋ ਜਾਂਦਾ ਜਦੋਂ ਕਿਤੇ ਅਫਸਰ ਇਸ ਤਰ੍ਹਾਂ ਦਾ ਖਲੋਤਾ ਹੋਵੇ, ਬੱਸਾਂ ਵਾਲਾ ਨਾ, RTA ਆ ਜੀ ਫਲਾਣਾ, DTO ਫਲਾਣਾ, ਉਹ ਫਿਰ ਜਿਹੜਾ ਉੱਧਰੋਂ ਚਲਾਨ ਕਟਾ ਕੇ ਆਉਂਦਾ ਹੋਊਗਾ ਨਾ, ਉਹ ਦੂਰੋਂ ਹੀ ਉਹਨੂੰ ਕਰ ਦਿੰਦਾ ਵੀ ਐ ਨਾ ਕੋਡ ਵਰਡ ਹੁੰਦਾ ਵੀ ਅੱਗੇ ਖੜਾ, ਉਹ ਫਿਰ ਉੱਥੇ ਹੀ ਬ੍ਰੇਕ ਮਾਰ ਦਿੰਦਾ ਨਾਲ ਦੀ ਨਾਲ, ਹਨਾ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ। ਹੂੰ, ਦਿਸ ਜਾਂਦਾ ਹੈ ਬਿਲਕੁਲ। ਹੂੰ। ਹੂੰ। ਜੀ। ਮੁੜ ਜਾ, ਮੁੜ ਜਾ, ਮੁੜ ਜਾ, ਮੁੜ ਜਾ ਹੈ।
ਹਾਂਜੀ, ਇੱਦਾਂ ਇਹ ਸਿਲਸਿਲਾ ਸਾਰਾ ਦੇਖਿਆ ਹੋਇਆ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਇਹ ਕਹਿੰਦੇ ਆ ਕਿ ਪੰਜਾਬ ਦੀਆਂ ਸੜਕਾਂ ਤੇ ਖਲੋਣਾ ਜਿਹੜਾ ਹੁਣ ਖਤਰੇ ਤੋਂ ਖਾਲੀ ਨਹੀਂ ਹੈ ਜੀ,
ਹੂੰ।
ਖਤਰੇ ਤੋਂ ਖਾਲੀ ਨਹੀਂ ਹੈ।
ਕੀ ਕਾਰਨ ਉਹਦਾ?
ਵੀ ਕਾਰਨ ਇਹ, ਉਹ ਕਹਿੰਦੇ ਕਿ ਸਾਨੂੰ ਤੇ ਲੱਥੇ ਲੈ ਲੈ ਕੇ ਪੈਂਦੇ ਨੇ ਅੱਗੋਂ।
ਹੂੰ, ਇੱਕ ਤਾਂ ਇਹ ਵੀ ਹੈ ਨਾ ਜੀ, ਸੋਸ਼ਲ ਮੀਡੀਆ ਅੱਜ ਕੱਲ੍ਹ ਹਰੇਕ ਵੀਡੀਓ ਬਣਾਉਣ ਲੱਗ ਜਾਂਦਾ ਹੈ।
ਨਹੀਂ, ਵੀਡੀਓ ਤੱਕ ਵੀ ਠੀਕ ਆ, ਉਹ ਕਹਿੰਦੇ ਕਿ ਸਾਡੇ ਗੱਲ ਨੂੰ ਆਉਂਦੇ ਲੋਕ।
ਹੂੰ। ਹੂੰ।
ਤੇ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਤੇ ਮਸਲਾ ਇਹ ਆ ਕਿ ਹੁਣ ਕਿਸੇ ਤਗੜੇ ਘਰ ਦੀ ਬੱਸ ਬੁੱਸ ਵਲਣਗੇ ਤੇ ਜਿਹੜੇ ਕੰਡਕਟਰ ਆ, ਮੰਤਰੀ, ਅੱਧੇ ਮੰਤਰੀ ਜਿੰਨੀ ਤੇ ਪਾਵਰ ਉਹ ਹੀ ਵਰਤ ਦਿੰਦੇ ਆ।
ਵਰਤ ਦਿੰਦੇ ਆ।
ਉਹ ਤੂੰ ਕੀ ਦੱਸ ਕੀ ਆ ਕੀ ਆ ਬਾਈ, ਜਿਹੜੇ ਅਕਾਲੀ ਰਾਜ ਦੇ ਵਿੱਚ ਜਿਹੜੇ ਕੰਡਕਟਰ ਸੀਗੇ ਨਾ, ਉਹ ਮੰਤਰੀ ਸੀਗੇ ਇੱਕ ਤਰ੍ਹਾਂ ਨਾਲ, ਡਰਾਈਵਰ ਮੰਤਰੀ ਸੀਗੇ।
ਹੂੰ। ਜੀ।
ਕੋਈ ਇਹਨਾਂ ਦੀਆਂ ਬੱਸਾਂ ਨੂੰ ਵੇਖ ਕੇ ਤੇ ਲੋਕ ਸੜਕਾਂ ਖਾਲੀ ਕਰ ਜਾਂਦੇ ਸੀ ਵੀ ਆ ਗਏ ਆ।
ਹੂੰ।
ਉਹ ਵਿੱਚ ਕਾਂਡ ਵੀ ਹੋ ਗਏ ਨਾ।
ਕਾਂਡ ਵੀ ਹੋ ਗਏ ਸੀ, ਬਿਲਕੁਲ।
ਤਾਂ ਬਈ ਇਹ ਚੀਜ਼ ਜਿਹੜੀ ਹੈ ਨਾ ਉਹ ਹੈ, ਇਹਨਾਂ ਨੇ ਕਿਹਾ ਕਿ ਸਾਡੀ ਸਿਕਿਉਰਿਟੀ ਦਾ ਬੰਦੋਬਸਤ ਕਰੋ, ਨਹੀਂ ਤੇ ਅਸੀਂ ਸੜਕਾਂ ਤੇ ਨਹੀਂ ਖੜਾਂਗੇ।
ਹੂੰ ਹੂੰ। ਹੂੰ।
ਹੁਣ ਲਾਲਜੀਤ ਸਿੰਘ ਭੁੱਲਰ ਕਹਿੰਦੇ ਕਿ ਬਈ ਕੋਈ ਨਹੀਂ, ਕਰਦੇ ਆ ਬੰਦੋਬਸਤ, DTO ਨੂੰ 2 ਦੇ ਦਿਆਂਗੇ ਸਿਕਿਉਰਿਟੀ ਗਾਰਡ, ATO ਦੇ ਨਾਲ ਇੱਕ ਭੇਜ ਦਿਆਂਗੇ, ਹੋਰ ਕੀ ਕਰੀਏ ਹੁਣ, ਮਾੜਾ ਮੋਟਾ ਤੇ ਕਰਨਾ ਪਊਗਾ, ਕਰਨਾ ਪੈਣਾ ਹੀ ਆ ਜੀ।
ਹੂੰ, ਡਰਾਵਾ ਤੇ ਦੇਣਾ ਹੀ ਪੈਣਾ। ਬਾਕੀ ਬਈ ਇਹ ਰੈਵਨਿਊ ਦਾ ਵੀ ਤਾਂ ਵੱਡਾ ਉਹ ਵੀ ਕਰ।
ਪਰ ਮੈਂ ਤਾਂ ਦੇਖਿਆ ਯਾਰ, ਜਿੱਥੇ ਵੀ ਇਹ ਖੜੇ ਹੁੰਦੇ ਇਹਨਾਂ ਦੇ ਨਾਲ ਤਾਂ ਸਿਕਿਉਰਿਟੀ ਹੁੰਦੀ ਆ, ਕਿ ਥੋੜੀ ਪੈ ਰਹੀ ਆ।
ਹੂੰ। ਪਤਾ ਨਹੀਂ, ਦੇਖੋ ਜੀ ਕੋਈ ਕਾਰਨ ਤੇ ਹੋਣਾ।
ਮੈਂ ਤਾਂ ਦੇਖਿਆ ਇੱਕ ਦੋ ਵਾਰੀ ਆ ਇਧਰੋਂ ਆਪਾਂ ਆਉਨੇ ਆ ਜਦੋਂ,
ਖਾਸ ਕਰਕੇ ਜਿਹੜਾ ਰੋਕਣ ਰੋਕਣ ਵਾਲਾ ਕੰਮ ਤਾਂ ਸਿਕਿਉਰਿਟੀ ਵਾਲੇ ਕਰਦੇ ਨਾਲ, ਪੁਲਿਸ ਵਾਲੇ ਹੁੰਦੇ ਆ, ਇਹਨਾਂ ਨੇ ਆਪ ਤੇ ਕੁਛ ਨਹੀਂ ਕਰਨਾ ਹੁੰਦਾ।
ਹਾਂਜੀ ਹਾਂਜੀ ਹੁੰਦੇ ਆ, ਛੋਟਾ ਜਿਹਾ ਸਟਾਫ ਹੁੰਦਾ ਇਹਨਾਂ ਦੇ ਨਾਲ।
ਜੀ ਜੀ ਜੀ, ਬਿਲਕੁਲ।
ਤਾਂ ਇਹ ਪਤਾ ਨਹੀਂ ਹੁਣ ਕਿੰਨੀ ਕੁ ਸਿਕਿਉਰਿਟੀ ਇਹਨਾਂ ਨੂੰ ਚਾਹੀਦੀ ਆ ਬਈ ਇਸ ਤਰ੍ਹਾਂ ਦੀ।
ਹੂੰ।
ਪਰ ਇਹ ਤੁਸੀਂ ਦੇਖ ਲਓ ਕਿ ਅਫਸਰ ਵੀ ਸੜਕ ਤੋਂ ਪਾਸੇ ਹੀ ਹੋਣਾ ਚਾਹੁੰਦੇ ਆ ਵੀ ਇਹ ਸੜਕ ਤੇ ਅਸੀਂ ਨਹੀਂ ਖਲੋਣਾ, ਇਹੋ ਜਿਹੀ ਹਾਲਤ ਬਣ ਗਈ ਹੈ ਸਾਹਿਬ।
ਖੜਨ ਤੋਂ ਡਰਦੇ। ਜੀ। ਹੂੰ ਹੂੰ।
ਵੈਸੇ Transport Department ਦੀ ਵੀ ਹਾਲਤ ਕੋਈ ਠੀਕ ਨਹੀਂ ਹੈ। ਉਹ ਤੁਸੀਂ ਦੇਖਿਆ ਹੋਣਾ ਪਰਸੋਂ ਚੌਥ ਤੋਂ ਕਿੰਨਾ ਰੌਲਾ ਪੈਣ ਡਿਆ ਕਿ ਬਈ ਜਿਹੜਾ ਇਹਨਾਂ ਦਾ ਡਰਾਈਵਿੰਗ ਲਾਇਸੈਂਸ ਤੇ ਆਰਸੀਆਂ ਦਾ ਬੈਕਲੌਗ ਆ ਕਿੰਨਾ ਪਿਆ ਹੈ ਸਾਹਿਬ, ਲੱਖਾਂ 'ਚ ਪੈਂਡੈਂਸੀ ਹੈ।
ਹੂੰ। ਬਿਲਕੁਲ ਜੀ, ਉਹ ਤਾਂ ਬਹੁਤ ਰੌਲਾ ਪਿਆ ਬਹੁਤ। ਹੂੰ।
ਹਿਸਾਬ ਲਾ ਲਓ ਕਿ ਸਾਡੀ ਸਟੇਟ ਮਸ਼ੀਨਰੀ ਦਾ ਕੀ ਜਲੂਸ ਨਿਕਲਿਆ ਪਿਆ ਕਿ ਡਰਾਈਵਿੰਗ ਲਾਇਸੈਂਸ ਵਗੈਰਾ ਜਿਹੜੇ ਉਹ ਅੱਜ ਕੱਲ੍ਹ ਸਮਾਰਟ ਕਾਰਡ ਜਿਹੜੇ ਆਉਂਦੇ ਆ, ਉਹ ਹੀ ਨਹੀਂ ਹੈਗੇ, ਉਹ ਹੀ ਨਹੀਂ ਹੈਗੇ।
ਹੂੰ। ਸਮਾਰਟ ਕਾਰਡ ਦੇ, ਬਿਲਕੁਲ। ਕਿੱਥੇ ਕਿੱਥੇ ਆਪਾਂ ਇਹਨਾਂ ਦੀ ਗੱਲ ਕਰੀਏ, ਕਿੱਥੇ ਕਿੱਥੇ ਕਹੀਏ ਵੀ ਇਹ ਇੱਥੇ ਲੈਕ ਕਰਦੇ ਆ, ਇੱਥੇ ਲੈਕ, ਹਰ ਜਗ੍ਹਾ ਤੇ ਮਾਰ ਖਾਂਦੇ।
ਹਾਂ, ਅਸੀਂ ਕਤਲ ਹਮੇਸ਼ਾ ਹੋਏ, ਕਦੀ ਇਸ ਮੋੜ ਤੇ ਕਦੀ ਉਸ ਮੋੜ ਤੇ।
ਬਿਲਕੁਲ, ਤੇ ਹਰੇਕ ਮੋੜ ਤੇ ਹੈ।
ਤਾਂ ਗੱਲ ਇੱਕ ਹਾਂਜੀ, ਤੇ ਹਾਲਤ ਇਹ ਬਣੀ ਪਈ ਹੈ Transport Department ਦੀ, ਹਾਲਤ ਇਹ ਬਣੀ ਪਈ ਆ ਕਿ ਹਿਸਾਬ ਲਾ ਲਓ।
ਜੀ। ਹੂੰ ਹੂੰ ਹੂੰ।
ਵੈਸੇ ਤੇ ਓਵਰਆਲ ਹੀ ਤੁਸੀਂ ਦੇਖੋ ਕਿ ਕੈਬਨਿਟ ਦੀ ਮੀਟਿੰਗ ਹੀ ਨਹੀਂ ਹੋਈ ਯਾਰ, ਕਈ ਮਹੀਨੇ ਹੋ ਗਏ ਆ, ਤੇ ਦਿੱਲੀ ਮੀਟਿੰਗ ਹੋ ਜਾਂਦੀ ਜਾ ਕੇ।
ਹੂੰ। ਦਿੱਲੀ ਤੋਂ ਮਿੰਟਾਂ 'ਚ ਸੁਨੇਹਾ ਆਇਆ, ਮਿੰਟਾਂ 'ਚ ਹੀ ਪਹੁੰਚ ਗਏ ਆ, ਸਮਝ ਤੋਂ ਬਾਹਰ ਹੁੰਦੀਆਂ ਗੱਲਾਂ। ਇੱਕ ਮਿੱਤਰ ਪਹਿਲਾਂ ਵੀ ਕਹਿ ਰਹੇ ਸੀਗੇ ਇੱਕ ਬੰਦਾ ਉੱਥੋਂ ਨਹੀਂ ਆਇਆ ਚੱਲ ਕੇ, ਇੱਥੋਂ ਵਾਲੇ ਸਾਰੇ ਬੁਲਾ।
ਇਹਨਾਂ ਨੂੰ ਪਰਮਿਸ਼ਨ ਹੋਵੇ ਨਾ ਤੇ ਦਿੱਲੀ ਜਾਣ ਵਾਸਤੇ ਰਾਫੇਲ ਜਹਾਜ਼ ਲੈ ਕੇ ਰੱਖ ਲੈਣਾ, ਜਾਂ ਕਰਜ਼ਾ ਹੋਰ ਹੀ ਚੜ ਜਾਊਗਾ ਕੋਈ 5000 ਕਰੋੜ, ਕੋਈ 4000 ਕਰੋੜ, ਵੀ ਇੱਕ ਦੋ ਰਾਫੇਲ ਜਹਾਜ਼ ਹੋਣ ਵੀ ਮਿੰਟਾਂ ਸਕਿੰਟਾਂ 'ਚ ਹੀ ਜਾ ਉਤਰੀਏ ਉੱਥੇ ਕਪੂਰਥਲਾ ਭਵਨ ਦੇ ਵਿੱਚ।
ਰੱਖ ਲੈ ਰੱਖ। ਜੀ। ਹੂੰ। ਹੂੰ। ਪੈਰ ਜੁੱਤੀ ਨਾ ਪਾਵਾਂ ਕਹਿ ਕੇ ਵੀ ਆ ਗਏ ਜੀ ਕੇਜਰੀਵਾਲ ਸਾਹਿਬ ਆ ਗਏ।
ਜੀ ਜੀ
ਜੱਟ ਔਨ ਫਾਇਰ ਜੀ ਕਹਿ ਰਹੇ ਕਿ ਹੱਥਾਂ ਦੇ ਇਸ਼ਾਰੇ ਹੀ ਹੁੰਦੇ ਕਹਿੰਦੇ ਡਰਾਈਵਰਾਂ ਦੇ। ਇੱਕ ਮਿੱਤਰ PB 31 ਜੀ ਕਹਿ ਰਹੇ ਕਿ ਮੈਂ ਵੀ ਟਰੱਕਾਂ ਵਾਲਿਆਂ ਨੂੰ ਇਸ਼ਾਰੇ ਕਰਦੇ ਹੋਏ ਵੇਖਿਆ ਕਹਿੰਦੇ।
ਹਾਂਜੀ ਹਾਂਜੀ, ਉਹ ਐਂ ਕਰ ਦਿੰਦੇ ਆ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਅੱਗੇ ਖਲੋਤੇ ਆ।
ਕਰ ਜੀ ਜੀ ਜੀ। ਮਿੰਟੂ ਜੀ, ਇੱਕ ਕਮੈਂਟ ਨਾ ਤਿੰਨ ਚਾਰ ਵਾਰੀ ਆ ਗਿਆ ਮਨਜੀਤ ਸਿੰਘ ਜੀ ਹੋਰਾਂ ਦਾ, ਇਹ ਮੈਂ ਪੜ੍ਹਦਾ, ਕਹਿੰਦੇ ਚੰਦਭਾਨ ਪਿੰਡ ਦੀ ਕੀ ਖਬਰ ਹੈ?
ਨਹੀਂ ਦੇਖੋ, ਚੰਦ ਭਾਨ ਦੇ ਵਿੱਚ ਨਾ ਗੱਲ ਜਿਹੜੀ ਹੈ, 3-4 ਦਿਨ ਪਹਿਲਾਂ ਮੈਂ ਵੀਡੀਓ ਦੇਖੀ ਸੀਗੀ ਜਿਹਦੇ ਵਿੱਚ ਮਤਲਬ ਕਿ ਟਕਰਾਓ ਹੋਇਆ, ਮੰਦਭਾਗੀ ਗੱਲ ਹੈ।
ਜੀ। ਹੂੰ।
ਕਈ ਵਾਰ ਕੀ ਹੁੰਦਾ ਕਿ ਫਿਰ ਲੜਾਈ ਝਗੜਾ ਸ਼ੁਰੂ ਹੁੰਦਾ ਹੈ, ਜਿਵੇਂ ਆਪਣੇ ਪਿੰਡਾਂ 'ਚ ਛੋਟੀ ਮੋਟੀ ਗੱਲ ਤੋਂ, ਇਹ ਸ਼ਾਇਦ ਨਿਕਾਸੀ ਤੋਂ ਸੀਗਾ, ਤਾਂ ਫਿਰ ਉਹ ਬਣ ਜਾਂਦਾ, ਤੁਹਾਨੂੰ ਪਤਾ ਹੈ, SC versus ਜੱਟ।
ਹੂੰ। ਜੀ।
ਇਹ ਮਾਮਲਾ ਇਸ ਤਰ੍ਹਾਂ ਦਾ ਬਣ ਗਿਆ।
ਬਿਲਕੁਲ। ਹੂੰ।
ਹੁਣ ਉੱਥੇ ਜਥੇਬੰਦੀਆਂ ਪੂਰਾ ਤਾਨ ਲਾ ਰਹੀਆਂ ਨੇ।
ਜੀ।
ਇਹ ਆਪਾਂ ਨੂੰ ਵੀ ਪਤਾ ਕਿ ਕਈ ਥਾਈਂ ਉਹ ਧਿਰ ਵਾਧਾ 'ਚ ਹੁੰਦੀ ਹੈ, ਕਈ ਵਾਰੀ ਕਿਸੇ ਦੀ ਗਲਤੀ ਹੁੰਦੀ ਹੈ, ਪਰ ਉਸ ਚੀਜ਼ ਨੂੰ ਕਹਿ ਲਓ ਕਿ ਮੁੜ ਕੇ ਦਬਾਇਆ ਜਾਂਦਾ।
ਹੂੰ। ਉਹ ਸੰਦਰਭ ਹੋਰ ਤਰੀਕਾ ਨਾਲ ਸਿਰਜਿਆ ਜਾਂਦਾ ਪੂਰਾ ਫਿਰ ਉਹ।
ਪਰ ਮੇਰਾ ਮੰਨਣਾ ਸਰ ਇਹੋ ਹੈ ਕਿ ਇਹੋ ਜਿਹੇ ਮਾਮਲਿਆਂ ਨੂੰ ਤੁਸੀਂ ਦੇਖੋ, ਵਿਜੇ ਸਾਂਪਲਾ ਉੱਥੇ ਹੀ ਇੱਕਦਮ ਪਹੁੰਚ ਗਏ ਸਰ, ਕਿ ਇਹੋ ਜਿਹੇ ਮਾਮਲਿਆਂ ਨੂੰ ਪੂਰੀ ਸੈਂਸਿਟੀਵਿਟੀ ਦੇ ਨਾਲ, ਠੀਕ ਹੈ ਨਾ ਜੀ, ਨਿਬੇੜਿਆ ਜਾਣਾ ਚਾਹੀਦਾ ਹੈ।
ਹੂੰ। ਜੀ।
ਭਾਈਚਾਰਕ ਸਾਂਝ ਜਿਹੜੀ ਆ ਉਹ ਬਣੀ ਰਹਿਣੀ ਚਾਹੀਦੀ ਆ।
ਹੂੰ।
ਤੇ ਮੈਂ ਵਾਰ-ਵਾਰ ਕਹਿ ਰਿਹਾ ਸੀਗਾ, ਵਾਰ-ਵਾਰ ਕਹਿ ਰਿਹਾ ਜੱਟ ਵਰਸਸ ਨਾਨ ਜੱਟ।
ਬਿਲਕੁਲ, ਔਰ ਇਹ ਚੀਜ਼ਾਂ ਅੱਗੇ ਆਪਾਂ ਨੂੰ ਜ਼ਿਆਦਾ ਵੇਖਣ ਨੂੰ ਮਿਲਣਗੀਆਂ।
ਵਿਜੇ ਸਾਂਪਲਾ ਦਾ ਯਕਦਮ ਉੱਥੇ ਪਹੁੰਚ ਜਾਣਾ, ਔਰ ਸਰਬਜੀਤ ਸਿੰਘ ਖਾਲਸਾ ਨੂੰ ਤਾਂ ਉਹਨਾਂ ਨੇ ਉੱਥੇ ਵੜਨ ਵੀ ਨਹੀਂ ਦਿੱਤਾ।
ਹੂੰ।